ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਮੁੱਖ ਮੰਤਰੀ ਸਾਹਿਬ, ਔਰ ਪੰਜਾਬ ਸਰਕਾਰ ਸਪੈਸ਼ਲ ਗਰਦੌਰੀਆਂ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨਾਂ ਦੇ ਹਾਲਾਤ ਠੀਕ ਨਹੀਂ ਹੈਗੇ। ਔਰ ਦੂਜਾ ਜਿਹੜਾ ਮਸਲਾ, ਉਹ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਆਏ ਦਿਨ ਗ੍ਰਨੇਡ ਬਲਾਸਟ ਹੁੰਦੇ ਨੇ, ਕਦੇ ਥਾਣਿਆਂ ਤੇ ਹੋ ਜਾਂਦਾ ਹੈ, ਕਦੇ ਵੱਡੇ ਪੰਜਾਬ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰੇ ਹੋ ਜਾਂਦਾ ਹੈ, ਐਨ ਆਰ ਆਈਆਂ ਦੇ ਘਰੇ ਵੜ ਕੇ ਗੋਲੀਆਂ ਮਾਰ ਦਿੰਦੇ ਨੇ, ਔਰ ਸਪੈਸ਼ਲੀ ਗੈਂਗਸਟਰਾਂ ਦੀ ਤਾਂ ਅੱਜਕੱਲ ਟਿਕਟੌਕ ਤੇ ਚੈਟ ਹੀ ਵਾਇਰਲ ਹੋ ਜਾਂਦੀ ਹੈ। ਪੰਜਾਬ ਦੇ ਵੱਡੇ ਅਫਸਰ ਸਰਕਾਰੀ ਦਫ਼ਤਰਾਂ 'ਚੋਂ ਬਹਿ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ। ਪਰ ਜੋ ਕੱਲ ਹੋਇਆ, ਉਹ ਤਾਂ ਕਮਾਲ ਹੀ ਹੋ ਗਿਆ। ਇੱਕ ਚੈਟ ਲੀਕ ਹੋਈ, ਜਿਹਨੂੰ ਮੀਡੀਆ ਵੱਲੋਂ ਚਲਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਦੇ ਸਾਥੀਆਂ ਦੀ ਚੈਟ ਹੈ, ਜਿਹਦੇ 'ਚ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਰਵਨੀਤ ਬਿੱਟੂ ਸਾਹਿਬ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਨੇ, ਉਹਨਾਂ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਔਰ ਮੈਂ ਯਾਦ ਕਰਾ ਦਿਆਂ ਕਿ ਹਲੇ ਪਿਛਲੇ ਦਿਨੀ ਇੱਕ ਪੋਲੀਟੀਕਲ ਡਿਸੀਜਨ ਤਹਿਤ ਸਰਕਾਰ ਨੇ ਬਿਕਰਮ ਮਜੀਠੀਆ ਸਾਹਿਬ ਦੀ ਸੁਰੱਖਿਆ ਹਟਾਈ ਹੈ ਤੇ ਹੁਣ ਆ ਚੈਟ ਸਾਹਮਣੇ ਆ। ਕੀ ਅਸੀਂ ਗਲਤੀਆਂ ਤੋਂ ਹਲੇ ਤੱਕ ਕੁਝ ਨਹੀਂ ਸਿੱਖ ਰਹੇ?